ਕੀ ਹਾਲ ਚਾਲ ਆ? ਇੱਕ ਵਾਰੀ ਫੇਰ ਤੁਹਾਡਾ Janvar mehkama channel ਤੇ ਸਵਾਗਤ ਕਰਦੇ ਹਾਂ। ਸੋ ਆਪਾਂ ਹੋਏ ਸੀ live. ਜਿਨ੍ਹਾਂ ਜਿਨ੍ਹਾਂ ਨੇ live ਤੇ ਗੱਲਬਾਤ ਕਰਨੀ ਆ, ਤੁਸੀਂ live ਤੇ ਆ ਸਕਦੇ ਹੋ। ਸੋ ਆਪਾਂ 15-20 ਮਿੰਟ live ਕਰਾਂਗੇ। ਸੋ ਤੁਸੀਂ ਵੀ live ਤੇ ਆਪਣੇ ਨਾਲ ਜੁੜ ਸਕਦੇ ਹੋਗੇ। ਅੱਜ ਆਪਾਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂਗੇ, ਉਹ ਹੈ ਜਿਹੜੀ ਠੰਡ ਦੇ ਸੰਬੰਧ 'ਚ ਆਪਾਂ ਗੱਲਬਾਤ ਕਰਾਂਗੇ। ਜਿਹੜੇ ਵੀਰਾਂ ਦੇ ਜਾਨਵਰ ਬਿਮਾਰ ਹੋ ਰਹੇ ਨੇ, ਹਨਾ, ਜਿਹੜੇ ਵੀਰ ਕਹਿੰਦੇ ਨੇ ਕਿ ਜਾਨਵਰ ਸਾਡੇ ਬਿਮਾਰ ਹੋ ਰਹੇ ਨੇਗੇ, ਸੋ ਆਪਾਂ ਉਸ ਤੇ ਅੱਜ ਗੱਲਬਾਤ ਕਰਾਂਗੇ ਕਿ ਠੰਡ ਤੋਂ ਬਚਾਉਣ ਲਈ ਕਿਹੜੇ ਕਿਹੜੇ ਆਪਾਂ ਫਾਰਮੂਲੇ ਵਰਤ ਸਕਦੇ ਹਾਂਗੇ, ਹਨਾ। ਕਿਉਂਕਿ ਤੁਸੀਂ ਹੁਣ ਸਾਰੇ ਜਾਣਦੇ ਹੋ ਕਿ ਠੰਡ ਬਹੁਤ ਜ਼ਿਆਦਾ ਹੈਗੀ, ਹਨਾ। ਠੰਡ ਜ਼ਿਆਦਾ ਹੋਣ ਕਰਕੇ ਜਾਨਵਰ ਸਾਰਿਆਂ ਦੇ ਬਿਮਾਰ ਹੋ ਰਹੇ ਨੇਗੇ। ਸੋ ਜਿਹੜੇ ਵੀਰ live ਨਾਲ ਜੁੜ ਕੇ ਇੱਕ ਵਾਰੀ ਇਹ ਦੱਸ ਦਿਓ ਕਿ ਆਵਾਜ਼ ਸਹੀ ਆ ਰਹੀ ਆ, ਫਿਰ ਆਪਾਂ ਜਿਹੜੀ ਗੱਲਬਾਤ ਅੱਗੇ ਸਟਾਰਟ ਰੱਖਾਂਗੇ। ਤੇ ਸ਼ੇਅਰ ਜ਼ਰੂਰ ਕਰ ਦਿਓ ਬਈ live ਨੂੰ। ਅੱਜ ਆਪਾਂ live ਤੇ ਤੁਹਾਡੇ ਨਾਲ 15-20 ਮਿੰਟ ਗੱਲਾਂ ਬਾਤਾਂ ਮਾਰਾਂਗੇ। ਸੋ ਦੋ ਤਿੰਨ ਵਿਸ਼ਿਆਂ ਤੇ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ। Live ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ, ਜਿਹੜੇ ਜਿਹੜੇ ਵੀਰ live ਤੇ ਆ ਚੁੱਕੇ ਨੇਗੇ। ਫਿਰ ਆਪਾਂ ਦੋ ਤਿੰਨ ਤੁਹਾਨੂੰ ਫਾਰਮੂਲੇ ਦੱਸਾਂਗੇ ਜਿਨ੍ਹਾਂ ਨਾਲ ਆਪਾਂ ਆਪਣੇ ਜਾਨਵਰਾਂ ਨੂੰ ਠੰਡ ਤੋਂ ਬਚਾ ਸਕਦੇ ਹਾਂਗੇ। ਸ਼ੇਅਰ ਜ਼ਰੂਰ ਕਰ ਦਿਓ ਬਈ ਵੀਡੀਓ ਨੂੰ ਆਪਣੀ ਨੂੰ, live ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੱਲਦੇ live ਨੂੰ। ਫਿਰ ਆਪਾਂ live ਤੇ ਗੱਲਬਾਤ ਕਰਾਂਗੇ। ਸੋ ਹੁਣ ਆਪਾਂ ਗੱਲਬਾਤ ਸਟਾਰਟ ਕਰ ਦਿਆਂਗੇ। ਵੀਰ live ਤੇ ਜੁੜ ਚੁੱਕੇ ਨੇ ਆਪਣੇ ਨਾਲ। ਸਭ ਤੋਂ ਪਹਿਲਾਂ ਜਿਹੜੀ ਗੱਲਬਾਤ ਆ ਦੋਸਤੋ, ਜਦੋਂ ਆਪਣੀਆਂ ਮੁਰਗੀਆਂ, ਹੁਣ ਬਹੁਤ ਸਾਰੇ ਵੀਰ ਮੈਨੂੰ ਫੋਨ ਕਰ ਰਹੇ ਨੇ ਕਿ ਠੰਡ ਕਾਰਨ ਬਿਮਾਰ ਹੋ ਰਹੀਆਂ ਨੇ। ਸਭ ਤੋਂ ਪਹਿਲਾਂ ਜਿਹੜਾ ਆਪਾਂ ਨੂੰ ਸਮਾਧਾਨ ਕਰਨਾ ਚਾਹੀਦਾ ਗਾ, ਉਹ ਹੈ ਦੋਸਤੋ, ਠੰਡ 'ਚ ਆਪਾਂ ਨੂੰ ਪ੍ਰੋਪਰ, ਹੈਲੋ, ਕੀ ਹਾਲ ਆ ਨੂਰ, ਠੀਕ ਹੋ? ਠੰਡ 'ਚ ਆਪਾਂ ਨੂੰ ਪ੍ਰੋਪਰ ਜਿਹੜੇ ਆਪਣੇ ਖੁੱਡੇ, ਆਪਣੇ ਸੈਟਅਪ ਨੇ, ਉਹ ਪ੍ਰੋਪਰ ਢੱਕ ਕੇ ਰੱਖਣੇ ਪੈਣਗੇ। ਬਹੁਤ ਸਾਰੇ ਵੀਰ ਜਿਹੜਾ ਉਹਨਾਂ ਦੇ ਸੈਟਅਪ ਨੇ, ਉਹਨਾਂ ਦੇ ਖੁੱਡੇ ਨੇ, ਉਹ ਢੱਕਦੇ ਨਹੀਂ ਹੈਗੇ। ਉਹਦੇ ਕਾਰਨ ਜਿਹੜੀ ਹਵਾ ਪੈਂਦੀ ਹੈਗੀ, ਉਹਦੇ ਕਾਰਨ ਜਿਹੜੀ ਦਿੱਕਤ ਆਉਂਦੀ ਹੈ। ਸੋ ਸੈਟਅਪ ਪ੍ਰੋਪਰ ਢੱਕ ਕੇ ਰੱਖੋ ਜੀ। ਵਧੀਆ ਨੂਰ, ਵਧੀਆ, ਤੁਸੀਂ ਦੱਸੋ ਠੀਕ ਹੋ ਜੀ? ਨੂਰ ਆਪਣੇ ਨਾਲ ਜੁੜ ਚੁੱਕੇ ਨੇਗੇ। ਸੋ ਇਹ ਜਿਹੜੀ ਬਹੁਤ ਵੱਡਾ ਕਾਰਨ ਹੈਗਾ। ਦੂਸਰੇ ਨੰਬਰ ਤੇ ਬਹੁਤ ਸਾਰੇ ਵੀਰ ਜਿਹੜਾ ਉਹਨਾਂ ਦਾ ਪਾਣੀ ਹੈਗਾ ਹੈ ਨਾ, ਉਹ ਰਾਤ ਨੂੰ ਧਰ ਦਿੰਦੇ ਨੇ ਉਹਨਾਂ ਦੇ ਖੁੱਡੇ 'ਚ, ਉਹਨਾਂ ਦੇ ਸੈਟਅਪ 'ਚ। ਜਦੋਂ ਰਾਤ ਨੂੰ ਪਾਣੀ ਧਰ ਦਿੰਦੇ ਨੇ ਦੋਸਤੋ, ਸਵੇਰ ਨੂੰ ਠੰਡਾ ਕਾਫੀ ਜ਼ਿਆਦਾ ਹੋ ਜਾਂਦਾ ਗਾ। ਜਦੋਂ ਸਵੇਰੇ ਮੁਰਗੀਆਂ ਪੀਂਦੀਆਂ ਨੇਗੀਆਂ, ਉਦੋਂ ਫਿਰ ਉਹ ਜ਼ਿਆਦਾ ਬਿਮਾਰ ਹੁੰਦੀਆਂ ਨੇ। ਸੋ ਇਹ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਿਆ ਕਰੋ ਕਿ ਜਦੋਂ ਆਪਾਂ ਹੁਣ ਗਰਮੀਆਂ 'ਚ ਤਾਂ ਧਰਦੀ ਧਰ ਦਿਆਂਗੇ ਹੈ ਨਾ ਰਾਤ ਨੂੰ ਪਾਣੀ, ਸੋ ਸਰਦੀਆਂ 'ਚ ਤੁਸੀਂ ਜਿਹੜਾ ਪਾਣੀ ਧਰੋ ਨਾ, ਸਰਦੀਆਂ 'ਚ ਸਵੇਰ ਨੂੰ ਪਾਣੀ ਠੰਡਾ ਹੋ ਜਾਂਦਾ ਗਾ। ਸੋ ਇਹ ਬਹੁਤ ਵੱਡਾ ਕਾਰਨ ਆ, ਜਦੋਂ ਸਵੇਰੇ ਠੰਡਾ ਠੰਡਾ ਪਾਣੀ ਉਹ ਪੀਂਦੀਆਂ ਨੇ ਤਾਂ ਬਿਮਾਰ ਹੋ ਜਾਂਦੀਆਂ ਨੇ। ਸੋ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਬਿਮਾਰ ਹੋਣ ਦਾ। ਤੁਸੀਂ ਉਹਨਾਂ ਦੇ ਸੈਟਅਪ 'ਚੋਂ ਜੇਕਰ ਐਟੋਮੈਟਿਕ ਡਰਿੰਕਰ ਨੇ ਤਾਂ ਤੁਸੀਂ ਕਨੈਕਸ਼ਨ ਕੱਟ ਦਿਆ ਕਰੋ, ਕਿਉਂਕਿ ਜਿਹੜਾ ਟੈਂਕੀ 'ਚੋਂ ਪਾਣੀ ਆਉਂਦਾ ਇਹਨਾਂ ਨੂੰ ਉਹ ਵੀ ਠੰਡਾ ਹੀ ਹੁੰਦਾ ਗਾ। ਸੋ ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਆਪਾਂ ਤੁਹਾਨੂੰ ਇੱਕ ਫਾਰਮੂਲਾ ਦੱਸਣ ਜਾ ਰਹੇ ਹਾਂਗੇ। ਉਹ ਫਾਰਮੂਲੇ ਰਾਹੀਂ ਆਪਾਂ ਤੁਹਾਨੂੰ ਇਹ ਦੱਸਾਂਗੇ ਕਿ ਉਹਨਾਂ ਲਈ ਇੱਕ ਪਾਣੀ ਤਿਆਰ ਕਰਨਾ। ਆਪਾਂ ਵੀਡੀਓ 'ਚ ਵੀ, ਇਸ ਚੈਨਲ 'ਤੇ ਵੀਡੀਓ 'ਚ ਵੀ ਬਹੁਤ ਵਾਰ ਦੱਸ ਚੁੱਕੇ ਹਾਂਗੇ ਕਿ ਤੁਸੀਂ ਇੱਦਾਂ ਦਾ ਪਾਣੀ ਤਿਆਰ ਕਰਨਾ ਜਿਹੜਾ ਉਹਨਾਂ ਦੇ ਅੰਦਰ ਨਾ ਗਰਮੈਸ਼ ਪੈਦਾ ਕਰੂਗਾ। ਕਿਹੜਾ ਪਾਣੀ 'ਚ ਕਿਹੜੀਆਂ ਕਿਹੜੀਆਂ ਆਈਟਮਾਂ ਪੈਣਗੀਆਂ, ਆਪਾਂ ਤੁਹਾਨੂੰ ਹੁਣ ਦੱਸਾਂਗੇ ਇਸ ਵੀਡੀਓ ਰਾਹੀਂ। ਸੋ ਬਣੇ ਰਹੋ ਪ੍ਰੋਪਰ live ਨਾਲ ਸਾਰੇ ਦੋਸਤ, ਹੈ ਨਾ। ਤੁਸੀਂ ਕੀ ਕਰਨਾ ਗਾ, ਜੇਕਰ ਤੁਹਾਡੇ ਕੋਲ 100 ਜਾਨਵਰ ਰੱਖੇ ਹੋਏ ਨੇ, 100 ਮੁਰਗੇ ਮੁਰਗੀਆਂ ਰੱਖੇ ਹੋਏ ਨੇਗੇ। ਹੈਲੋ, ਕੀ ਹਾਲ ਆ ਜੀ? ਕ੍ਰਿਸ਼ਨਾ ਜੀ ਆਪਣੇ ਨਾਲ ਜੁੜ ਚੁੱਕੇ ਨੇਗੇ। ਹੋਰ ਕ੍ਰਿਸ਼ਨਾ ਜੀ ਠੀਕ ਹੋ ਜੀ? ਬਈ ਸ਼ੇਅਰ ਕਰ ਦਿਓ ਜਰੂਰ live ਨੂੰ, ਆਪਣੇ ਨੂੰ ਚੱਲਦੇ ਨੂੰ, ਤਾਂ ਜੋ ਅੱਜ ਜਿਹੜੀ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ, ਹਨਾ। ਵਧੀਆ ਜੀ ਵਧੀਆ, ਹੋਰ ਤੁਸੀਂ ਸੁਣਾਓ, ਠੀਕ ਹੋ ਜੀ? ਸੋ ਤੁਸੀਂ ਆਪਾਂ 100 ਮੁਰਗੀ ਦੇ ਹਿਸਾਬ ਨਾਲ ਗੱਲਬਾਤ ਕਰ ਦਿਆਂਗੇ। ਤੁਸੀਂ ਤਕਰੀਬਨ 250 ਗ੍ਰਾਮ ਅਦਰਕ ਲੈਣਾ ਗਾ। 250 ਗ੍ਰਾਮ ਲੈ ਲਓ, ਚਾਹੇ ਅੱਧਾ ਕਿੱਲੋ ਲੈ ਲਓ, 500 ਗ੍ਰਾਮ ਲੈ ਲਓ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹ ਚੀਜ਼ ਦਾ ਜਿਹੜੀ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ। ਸੋ ਤੁਸੀਂ ਅੱਧਾ ਕਿੱਲੋ ਅਦਰਕ ਲੈਣਾ, 500 ਗ੍ਰਾਮ ਅਦਰਕ ਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਲੈਣਾ ਗਾ ਪ੍ਰੋਪਰ। ਉਹਨੂੰ ਅਦਰਕ ਨੂੰ ਕੁੱਟ ਕੇ ਉਹ ਅਦਰਕ ਦਾ ਪਾਣੀ ਕੱਢ ਲੈਣਾ ਗਾ, ਜਿੰਨਾ ਵੀ ਨਿਕਲੂ ਪ੍ਰੋਪਰ ਉਹਨੂੰ ਨਿਚੋੜ ਲੈਣਾ ਐ, ਜਿਸ ਤਰ੍ਹਾਂ ਆਪਾਂ ਮੁੱਠੀ 'ਚ ਫੜ ਕੇ ਨਿਚੋੜਦੇ ਹਾਂ ਨਾ, ਉਹ ਚੀਜ਼ ਨੂੰ ਨਿਚੋੜ ਕੇ ਜਿਹੜਾ ਉਹਦਾ ਪਾਣੀ ਨਿਕਲਿਆ ਆ, ਉਹ 'ਚ ਪਾਣੀ 'ਚ ਤੁਸੀਂ ਨੇ ਹਲਦੀ ਪਾਉਣੀ ਹੈਗੀ। ਹਲਦੀ ਕਿਵੇਂ ਪਾਉਣੀ ਆ ਤੁਸੀਂ? ਹਲਦੀ ਸਿੱਧੀ ਨਹੀਂ ਪਾਉਣੀ, ਜਿਹੜੀ ਆਪਾਂ ਹਲਦੀ ਉਹ ਸਿੱਧੀ ਚੱਕ ਕੇ ਪਾ ਦੋ, ਨਹੀਂ। ਹਲਦੀ ਨੂੰ ਤੇਲ 'ਚ, ਸਰ੍ਹੋਂ ਦੇ ਤੇਲ 'ਚ, ਸਰ੍ਹੋਂ ਦਾ ਤੇਲ ਤਵੇ 'ਤੇ ਪਾ ਕੇ ਉਹ 'ਤੇ ਹਲਦੀ ਪਾ ਕੇ ਉਹਨੂੰ ਭੁੰਨ ਕੇ, ਹਲਦੀ ਜਦੋਂ ਲਾਲ ਹੋ ਜੂ, ਬਿਲਕੁਲ ਲਾਲ ਹੋ ਜੂਗੀ, ਭੁੱਜ ਜੂ ਹਲਦੀ, ਉਦੋਂ ਤੁਸੀਂ ਹਲਦੀ ਉਹਨੂੰ ਚੱਕ ਕੇ ਕਿੰਨੀ ਪਾਉਣੀ ਆ, ਅੱਧਾ ਚਮਚਾ, ਜਿਹੜਾ ਆਪਾਂ ਘਰੇ ਚਮਚਾ ਵਰਤਦੇ ਆਂਗੇ, ਉਹ ਅੱਧਾ ਚਮਚਾ ਹਲਦੀ ਦਾ ਤਵੇ 'ਤੇ ਸਰ੍ਹੋਂ ਦਾ ਤੇਲ ਪਾ ਕੇ ਉਹਦੇ ਉੱਤੇ ਹਲਦੀ ਪਾ ਕੇ ਉਹਨੂੰ ਪ੍ਰੋਪਰ ਭੁੰਨ ਕੇ ਫਿਰ ਤੁਸੀਂ ਜਿਹੜਾ ਉਹ ਅਦਰਕ ਦਾ ਪਾਣੀ ਆਪਾਂ ਨੇ ਨਿਚੋੜਿਆ ਸੀ ਉਹ 'ਚ ਪਾ ਦੇਣਾ ਗਾ। ਉਹਨੂੰ ਪ੍ਰੋਪਰ ਠੰਡਾ ਕਰ ਲੈਣਾ ਬਿਲਕੁਲ ਫਰਿੱਜ 'ਚ ਰੱਖੇ ਤੋਂ ਬਿਨਾਂ ਵੈਸੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਉਹ 'ਚ ਇੱਕ ਚਮਚ ਸ਼ਹਿਦ ਦਾ ਪਾਉਣਾ ਗਾ, ਸ਼ਹਿਦ ਇੱਕ ਚਮਚ ਉਹਦਾ ਸ਼ਹਿਦ ਦਾ ਪਾਉਣਾ ਤੁਸੀਂ ਨੇ, ਜਿਹੜਾ ਆਪਣੇ ਘਰਾਂ 'ਚ ਆਪਾਂ ਆਪ ਖਾਂਦੇ ਹੈਗੇ ਉਹ ਸ਼ਹਿਦ ਦਾ, ਠੀਕ ਆ। ਚਮਚਾ ਪਾਉਣ ਤੋਂ ਬਾਅਦ ਜਿਹੜਾ ਉਹ ਪ੍ਰੋਪਰ ਮਿਸ਼ਰਣ ਬਣ ਜੂਗਾ, ਉਹ ਮਿਸ਼ਰਣ ਤੁਸੀਂ ਨੇ ਸਵੇਰੇ ਜਦੋਂ ਤੁਸੀਂ ਇਹਨਾਂ ਨੂੰ ਪਾਣੀ ਧਰਨਾ, ਰਾਤ ਵਾਲੇ ਪਾਣੀ 'ਚ ਨਹੀਂ ਮਿਲਾਉਣਾ, ਸਵੇਰੇ ਜਦੋਂ ਤੁਸੀਂ ਪਾਣੀ ਧਰਨਾ ਗਾ ਇਹਨਾਂ ਵਾਸਤੇ ਪੀਣ ਵਾਸਤੇ, ਤਕਰੀਬਨ 2 ਘੰਟੇ ਲੇਟ ਪਾਣੀ ਧਰਨਾ ਇਹਨਾਂ ਨੂੰ, 2 ਘੰਟੇ ਲੇਟ ਪਾਣੀ ਧਰਨਾ ਅਤੇ ਉੱਤੋਂ ਦੀ ਇਹਨਾਂ ਨੂੰ ਉਹ ਜਿਹੜਾ ਆਪਾਂ ਤੁਹਾਨੂੰ ਪਾਣੀ ਬਣਾਉਣ ਦੀ ਵਿਧੀ ਦੱਸੀ ਜਿਹੜੀ ਉਹ ਬਣਿਆ ਪਾਣੀ, ਉਹ ਇਹਨਾਂ ਦੇ ਪਾਣੀ 'ਚ ਐਡ ਕਰ ਦੇਣਾ ਗਾ ਸਾਰਾ ਜਿੰਨਾ ਵੀ ਉਹ ਬਣ ਗਿਆ। ਜੇਕਰ ਤੁਹਾਡੇ ਕੋਲ 100 ਮੁਰਗੀ ਹੈ, ਠੀਕ ਹੈ ਨਾ, ਸਾਰਾ ਪਾਣੀ ਐਡ ਕਰਕੇ ਵੰਡ ਕੇ, ਜੇਕਰ ਡਰਿੰਕਰ ਨੇ ਡਰਿੰਕਰਾਂ 'ਚ ਪਾ ਦਿਓ ਥੋੜ੍ਹਾ ਥੋੜ੍ਹਾ, ਠੀਕ ਹੈ ਜੀ। ਜੇਕਰ ਤੁਸੀਂ ਆਟੋਮੈਟਿਕ ਡਰਿੰਕਰ ਲਾਏ ਹੋਣੇ ਉਹ 'ਚ ਪਾ ਦਿਓ, ਕੁਛ ਵੀ ਜਿਹੜਾ ਤੁਸੀਂ ਬਰਤਨ, ਮੇਰਾ ਕਹਿਣ ਤੋਂ ਭਾਵ ਪਾਣੀ ਵਾਲਾ ਬਰਤਨ ਹੈ, ਉਹ ਤੁਸੀਂ ਪਾ ਸਕਦੇ ਹੋਗੇ। ਜਦੋਂ ਪ੍ਰੋਪਰ ਪੀ ਲੈਣਗੇ ਉਦੋਂ ਬਾਅਦ ਤੁਸੀਂ 1 ਘੰਟੇ ਬਾਅਦ ਫੀਡ ਦੇਣੀ ਹੈ ਇਹਨਾਂ ਨੂੰ। ਸੋ ਇਹ ਪਾਣੀ ਨਾਲ ਇੱਕ ਤਾਂ ਇਹਨਾਂ ਦੀ ਅੰਦਰੋਂ ਦੋਸਤੋ ਗਰਮੈਸ਼ ਠੀਕ ਹੋ ਜੂਗੀ, ਮਤਲਬ ਕਿ ਜਿਹੜੀ ਇਹਨਾਂ ਦੇ ਅੰਦਰ ਠੰਡ ਲੱਗੀ ਹੈ ਇਹਨਾਂ ਨੂੰ ਜਾਂ ਠੰਡਕ ਹੁੰਦੀ ਹੈਗੀ, ਇਹਨਾਂ ਨੂੰ ਗਰਮੈਸ਼ ਇਹ ਚੀਜ਼ ਨਾਲ ਮਿਲੂਗੀ। ਉਹਦੇ ਨਾਲ ਐਗ ਪ੍ਰੋਡਕਸ਼ਨ ਵੀ ਵਧੂ ਦੋਸਤੋ, ਇਹਨਾਂ ਦੀ ਆਂਡੇ ਦੇਣ ਦੀ ਸਮਰੱਥਾ ਵੀ ਵਧੂਗੀ। ਸੋ ਇਹਦੇ ਬਹੁਤ ਸਾਰੇ ਫਾਇਦੇ ਨੇ ਅਤੇ ਠੰਡ ਤੋਂ ਵੀ ਬਚਾਅ ਰਹੂਗਾ। ਇਹ ਫਾਰਮੂਲਾ ਜੇਕਰ ਤੁਸੀਂ ਵਰਤਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਊਗਾ। ਸੋ ਇਹ ਕਰਕੇ ਦੇਖੋ ਸਾਰੇ। ਆਹ ਦਿਨਾਂ 'ਚ ਦੋਸਤੋ ਠੰਡ ਬਹੁਤ ਜ਼ਿਆਦਾ ਆ, ਠੰਡ ਜ਼ਿਆਦਾ ਹੋਣ ਕਰਕੇ ਬਹੁਤ ਸਾਰੇ ਵੀਰਾਂ ਦੇ ਜਿਹੜੇ ਜਾਨਵਰ ਉਹ ਮਰ ਵੀ ਰਹੇ ਨੇਗੇ। ਸੋ ਇਹ ਚੀਜ਼ ਦਾ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਪਊਗਾ। ਤਕਰੀਬਨ 15 ਕੁ ਦਿਨ ਹੋਰ ਜ਼ਿਆਦਾ ਠੰਡ ਹੈਗੀ। ਸੋ ਇਹ ਤੁਸੀਂ ਫਾਰਮੂਲਾ ਵਰਤ ਕੇ ਤੁਸੀਂ ਜਿਹੜਾ ਠੰਡ ਤੋਂ ਆਪਦੇ ਜਾਨਵਰਾਂ ਨੂੰ ਬਚਾ ਸਕਦੇ ਹੋਗੇ। ਸੋ ਹੋਰ ਆ ਜਾਓ ਬਈ live ਤੇ, ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਕ੍ਰਿਸ਼ਨਾ ਜੀ ਕਹਿ ਰਹੇ ਨੇ ਪੰਜਾਬੀ ਕਮ ਆਤੀ ਹੈ ਪਰ ਪੰਜਾਬ ਸੇ ਹਮਾਰੇ।
समझ नहीं आ रहा कृष्ण जी, चलो मैं हिंदी में बात कर लेता हूँ थोड़ी बहुत ही। आप कोई भी सवाल पूछना चाहते हो तो हमसे सवाल कोई भी पूछ सकते हो, हम आपका उत्तर देंगे। आप कोई भी सवाल पूछ सकते हो हमसे। तो चलो कोई बात नहीं, हम अगर आपको पंजाबी नहीं समझ आती तो अब हम हिंदी में बात कर लेते थोड़ी बहुत ही। अगर कोई आपका सवाल है कृष्णा जी तो आप हमसे पूछ सकते हो। ਸੋ ਫਿਰ ਆਪਾਂ ਹੁਣ ਪੰਜਾਬੀ ਤੇ ਆ ਜਾਈਏ। ਸੋ ਬਈ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ, ਹੈ ਨਾ। ਠੰਡ ਬਹੁਤ ਜ਼ਿਆਦਾ ਆ, ਤੁਹਾਨੂੰ ਪਤਾ ਤਕਰੀਬਨ ਜਦੋਂ ਦੀ ਜਨਵਰੀ ਸਟਾਰਟ ਹੋਈ ਹੈਗੀ ਉਦੋਂ ਦੀ ਠੰਡ ਬਹੁਤ ਜ਼ਿਆਦਾ ਹੈਗੀ। ਹੋਰ ਨੂਰ ਜੀ, ਤੁਸੀਂ ਹੈਲੋ ਕਹਿ ਕੇ ਚੁੱਪ ਹੀ ਕਰ ਗਏ, ਬੋਲੋ ਤੁਸੀਂ ਵੀ। ਆ ਜਾਓ ਬਈ live ਤੇ, ਸ਼ੇਅਰ ਜ਼ਰੂਰ ਕਰ ਦਿਓ ਬਈ live ਨੂੰ।